ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਲ ਹੋ ਗਈ। ਜਿਹੜੇ ਕਿਸਾਨ ਅੰਦੋਲਨ ਦੇ ਵਿੱਚ, ਜਾਣੀ ਕਿ ਕਿਸਾਨੀ ਅੰਦੋਲਨ ਦੇ ਵਿੱਚ ਟਰੈਕਟਰ ਲੈ ਕੇ ਜ਼ਿਮੀਂਦਾਰ ਗਏ ਸੀ, ਮੈਨੂੰ ਇਹ ਗੱਲ ਕਰਦੇ ਨੂੰ ਸ਼ਰਮ ਮਹਿਸੂਸ ਹੋ ਰਹੀ ਹੈ। GurlalSingh ਘਨੌਰੀ ਐਮਐਲਏ, ਕਬੱਡੀ ਖਿਡਾਰੀ ਰਿਹਾ, ਬਹੁਤ ਵਧੀਆ ਪਲੇਅਰ ਰਿਹਾ, ਤੇ ਉਹਦੀ ਕਰਤੂਤ ਸਾਹਮਣੇ ਆਈ। ਕਹਿੰਦੇ ਧਰਨੇ ਵਿੱਚੋਂ ਟਰਾਲੀਆਂ ਟਰੈਕਟਰ ਚੋਰੀ ਹੋਏ, ਤੇ ਉਹ ਮਿਲੇ ਕਿੱਥੋਂ? ਜਿਹੜਾ ਐਮਐਲਏ ਝਾੜੂ ਪਾਰਟੀ ਦਾ ਗੁਰਲਾਲ ਸਿੰਘ ਘਨੌਰ, ਉਹਦੇ ਰਿਸ਼ਤੇਦਾਰਾਂ ਦੇ ਘਰੋਂ। ਕੁਝ ਕਹਿੰਦੇ ਨੇ ਇਹਦਾ ਆਪਣਾ ਘਰ ਹੈ, ਤੇ ਵੀਡੀਓ ਵਾਇਰਲ ਹੋ ਗਈ। ਹਾਲਾਂਕਿ ਗੁਰਲਾਲ ਸਿੰਘ ਘਨੌਰ ਨੇ ਇੱਕ ਵੀਡੀਓ ਪਾਈ ਹੈ, ਉਹਦੇ ਵਿੱਚ ਕਹਿ ਰਿਹਾ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ, ਜਿਹਨੇ ਟਰੈਕਟਰ ਟਰਾਲੀਆਂ ਚੋਰੀ ਕੀਤੇ ਨੇ ਉਹਨਾਂ ਤੇ ਕਾਰਵਾਈ ਹੋਵੇ। ਹਾਲਾਂਕਿ ਉਹ ਕਹਿ ਰਿਹਾ, ਉਹਨੇ ਸਫਾਈ ਦਿੱਤੀ ਹੈ, ਪਰ ਉਹ ਵੀਡੀਓ ਬਹੁਤ ਵਾਇਰਲ ਹੋ ਗਈ। ਲੋਕ ਸ਼ਰੇਆਮ ਕਹਿੰਦੇ ਨੇ, ਕਹਿੰਦੇ ਜਿਹੜਾ ਇਹ ਘਰ ਹੈ ਗੁਰਲਾਲ ਘਨੌਰ ਦੇ ਰਿਸ਼ਤੇਦਾਰਾਂ ਦਾ। ਕੁਝ ਕਹਿੰਦੇ ਨੇ ਨਹੀਂ, ਇਹਦਾ ਆਪਣਾ ਘਰ ਹੈ। ਜਾਣੀ ਕਿ ਮਿੱਤਰੋ, ਦਾਲ ਵਿੱਚ ਕਾਲਾ ਹੈਗਾ। ਹੁਣ ਇਹ ਬਦਲਾਅ ਹੈ ਜੀ। ਜਿਹੜੇ ਬੰਦੇ ਤਿੰਨ ਕੁ ਸਾਲ ਪਹਿਲਾਂ ਗਾਲੀ ਗਲੋਚ ਕਰਦੇ ਸੀ ਨਾ, ਹਾਏ ਕਾਂਗਰਸੀ ਲੁੱਟ ਕੇ ਖਾ ਗਏ, ਹਾਏ ਅਕਾਲੀ ਲੁੱਟ ਕੇ ਖਾ ਗਏ, ਉਹ ਕਹਿੰਦੇ ਸੀ ਚੁਹੱਤਰ ਸਾਲ ਲੁੱਟਣ ਵਾਲਿਆਂ ਨੂੰ ਚੇਂਜ ਕਰੋ, ਨਕਾਰ ਦਿਓ, ਨਵੀਂ ਪਾਰਟੀ ਨੂੰ ਵੋਟਾਂ ਪਾਓ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਬਦਲਾਅ ਚਾਹੀਦਾ। ਰੌਲਾ ਪਾਉਂਦੇ ਸੀ ਨਾ, ਆਹ ਬਦਲਾਅ ਦਾ ਰਿਜ਼ਲਟ ਤੁਹਾਨੂੰ ਮਿਲ ਰਿਹਾ। ਇਹ ਤਾਂ ਇੰਨੇ ਗਲੱਕ ਨਿਕਲੇ, ਕਿਸਾਨੀ ਅੰਦੋਲਨ ਵਿੱਚੋਂ ਟਰੈਕਟਰ ਟਰਾਲੀਆਂ ਚੋਰੀ ਕਰਕੇ ਲਿਆ ਰਹੇ ਨੇ ਬੰਦੇ ਯਾਰ, ਇਹ ਤਾਂ ਸ਼ਰੇਆਮ ਫੜੇ ਗਏ। ਕਾਲੀਆਂ ਰਾਤਾਂ ਵਿੱਚ ਇਹ ਕੀ ਕਰਦੇ ਹੋਣਗੇ, ਮਾਈਨਿੰਗ ਦੇ ਵਿੱਚ ਕੀ ਕਰਦੇ ਹੋਣਗੇ, ਰੇਤਾ ਕਿੱਦਾਂ ਵੇਚਦੇ ਹੋਣਗੇ, ਨਸ਼ੇ ਕਿੱਦਾਂ ਵੇਚਦੇ ਹੋਣਗੇ। ਇਹਨਾਂ ਦਾ ਤਾਂ ਪੰਜਾਬ ਦੇ ਨਾਲ ਕੋਈ ਲਾਗਾ ਦੇਗਾ ਹੀ ਨਹੀਂ। ਪੰਜਾਬ ਨੂੰ ਸੁਧਾਰ ਕਰਨ ਦਾ, ਪੰਜਾਬ ਦੇ ਵਿੱਚ ਕਰਪਸ਼ਨ ਨੂੰ ਖਤਮ ਕਰਨ ਦਾ, ਨਸ਼ੇ ਖਤਮ ਕਰਨ ਦਾ ਤਾਂ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ। ਇਹ ਤਾਂ ਸਭ ਤੋਂ ਵੱਡੇ ਠੱਗ ਨਿਕਲੇ। ਮੈਂ ਜਿਹੜੇ ਲੋਕਾਂ ਨੇ ਬਦਲਾਅ ਬਦਲਾਅ ਕਰਕੇ ਵੋਟਾਂ ਪਾਈਆਂ ਸੀ ਉਹਨਾਂ ਨੂੰ ਬੇਨਤੀ ਕਰਨੀ ਹੈ। ਮੈਂ ਕਿਉਂ ਕਹਿ ਰਿਹਾ ਕਿ ਸਾਡੇ ਪੰਜਾਬ ਵਿੱਚ ਭੇਡਾਂ ਬਹੁਤ ਨੇ, ਸਾਡੇ ਪੰਜਾਬ ਵਿੱਚ ਖੱਚ ਬਹੁਤ ਨੇ, ਕਤੀੜ ਬਹੁਤ ਨੇ। ਮੈਂ ਕਿਉਂ ਕਹਿ ਰਿਹਾ? ਆਹ ਕੁਝ ਦੇਖਿਆ ਸੀ। ਮੈਂ ਇਲੈਕਸ਼ਨ ਤੋਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹ ਬੰਦੇ ਜਿਹੜੇ ਬਦਲਾਅ ਬਦਲਾਅ ਕਰਦੇ ਨੇ ਨਾ, ਇਹ ਬਦਲਾਅ ਐਸਾ ਕਰਨਗੇ ਪੰਜਾਬ ਦੇ ਲੋਕਾਂ ਦੀ ਨਾਨੀ ਚੇਤੇ ਕਰਾ ਦੇਣਗੇ। ਕਰਾਤੀ ਹੈ ਨਾ।
ਦੱਸਿਓ ਹੁਣ। ਇੱਕ ਪਾਸੇ ਕਰਤਾਰ ਸੰਧਵਾਂ ਕਹਿੰਦਾ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਆ ਜਿਹੜਾ ਟਮਾਟਰਾਂ ਵਾਲਾ ਇਹਨਾਂ ਦਾ ਮੰਤਰੀ ਸੀ ਨਾ ਕੁਲਦੀਪ ਸਿੰਘ ਧਾਲੀਵਾਲ, ਡੱਲੇਵਾਲ ਦੇ ਕੋਲ ਜਾ ਕੇ ਕੀ ਕਹਿੰਦਾ ਸੀ? ਸਾਡੀ ਇੰਨੀ ਗੱਲ ਮੰਨ ਲਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਆ ਖੜ ਗਏ ਨਾਲ। ਮਤਲਬ ਕਿਸਾਨ ਆਗੂ ਵੀ ਦਲਾਲ ਇਹਨਾਂ ਦੇ ਨਾਲ ਮਿਲੇ ਹੋਏ ਨੇ। ਇਹ ਕਿਸਾਨਾਂ ਨੂੰ ਬੇਨਤੀ ਕਰ ਰਿਹਾ ਮੈਂ, ਜਿਹੜੇ ਕਹਿੰਦੇ ਸੀ ਨਾ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਖੜ ਗਏ ਕਿਸਾਨਾਂ ਦੇ ਨਾਲ। ਇਹ ਖੁਦ ਟਰੈਕਟਰ ਟਰਾਲੀਆਂ ਚੋਰੀ ਕਰਕੇ ਆਪਣੇ ਘਰ ਲਿਆ ਰਹੇ ਨੇ। ਕੀ ਕੋਈ ਚੋਰੀ ਕੀਤਾ ਹੋਣਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਹ ਤਾਂ ਟਰੈਕਟਰ ਟਰਾਲੀਆਂ ਵੱਡੇ ਸੀ, ਫੜੇ ਗਏ। ਕੋਈ ਵੀਡੀਓ ਵਾਇਰਲ ਹੋ ਗਈ, ਕਿਸੇ ਨੇ ਫੋਨ ਕਰਤਾ ਵੀ ਟਰੈਕਟਰ ਟਰਾਲੀਆਂ ਕਿੱਥੇ ਖੜੇ ਨੇ, ਇਹ ਤਾਂ ਤਾਂ ਫੜੇ ਗਏ। ਨੋਟਾਂ ਦੀ ਕਾਪੀ ਤਾਂ ਜੇਬ 'ਚ ਪੈ ਜਾਂਦੀ ਹੈ, ਦੋ ਚਾਰ ਬੈਗ ਤਾਂ ਗੱਡੀ ਵਿੱਚ ਲੁਕ ਜਾਂਦੇ ਨੇ। ਕੀ ਕੁਛ ਕੀਤਾ ਹੋਣਾ? ਹੀਰੋਇਨ ਜਿਹੜੀ ਡਰੱਗ ਹੈਗੀ ਆ ਉਹ ਤਾਂ ਕਰੋੜਾਂ ਦੀ ਕਿਲੋ ਹੈ, ਗੱਡੀ ਵਿੱਚ ਵੀਹ ਤੀਹ ਕਿਲੋ ਵੀ ਜਾ ਸਕਦੀ ਹੈ, ਫੀਮ ਪੰਜ ਸੱਤ ਕਿਲੋ ਗੱਡੀ ਜਾ ਸਕਦੀ ਹੈ, ਪੈਸਿਆਂ ਦੇ ਬੈਗ ਜਾ ਸਕਦੇ ਨੇ। ਕੌਣ ਪੁੱਛਦਾ ਹੋਊਗਾ? ਜਿਹੜੇ ਬੰਦੇ ਟਰਾਲੀ ਟਰੈਕਟਰ ਚੋਰੀ ਕਰਦੇ ਨੇ, ਉਹ ਵੀ ਐਮਐਲਏ ਹੋਵੇ ਮੌਜੂਦਾ, ਤੇ ਉਹਨਾਂ ਨੇ ਹੋਰ ਕੀ ਕੁਛ ਕੀਤਾ ਹੋ ਤੁਸੀਂ ਹਿਸਾਬ ਕਿਤਾਬ ਲਾ ਨਹੀਂ ਸਕਦੇ। ਆਇਆ ਬਦਲਾਅ ਲਿਆਉਣ ਦਾ ਸਵਾਦ, ਕਹਲੇ ਬਦਲਾਅ ਹੋਰ ਚਾਹੀਦਾ। ਹੁਣ ਚੌਥੇ ਬਦਲਾਅ ਦੀ ਹੋਰ ਤਿਆਰੀ ਕਰ ਲਿਓ। ਅਸੀਂ ਪੰਜਾਬ ਦੇ ਲੋਕ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਮੈਂ ਬਾਹਰ ਨਹੀਂ ਹੈਗਾ, ਅਸੀਂ ਬੇਸ਼ਰਮ ਹੋਏ ਹਾਂ, ਅਸੀਂ ਝੁਕਦੇ ਪਾਲੜੇ ਵੱਲ ਜਾਂਦੇ ਹਾਂ, ਅਸੀਂ ਕਿਸੇ ਕਿਰਦਾਰ ਵਾਲੇ ਬੰਦੇ ਨੂੰ ਦੇਖਦੇ ਨਹੀਂ। ਜਿਹੜੇ ਹਲਕੇ ਦਾ ਅਸੀਂ ਐਮਐਲਏ ਬਣਾਉਣਾ ਹੈ, ਅਸੀਂ ਉਹਦੀ ਪਰਖ ਹੀ ਨਹੀਂ ਕਰ ਸਕਦੇ। ਇਹ ਕਬੱਡੀ ਖਿਡਾਰੀ ਹੈ ਜੀ, ਇਹ ਪਹਿਲਵਾਨ ਹੈ ਜੀ, ਇਹ ਕਬੱਡੀ ਦਾ ਪਲੇਅਰ ਹੈ ਜੀ, ਇਹਨੂੰ ਮਾਣ ਸਨਮਾਨ ਮਿਲਣਾ ਚਾਹੀਦਾ ਜੀ। ਆਹ ਦੇਤਾ ਨਜ਼ਾਰਾ ਤੁਹਾਨੂੰ। ਅਗਲੇ ਟਰੈਕਟਰ ਟਰਾਲੀਆਂ ਚੋਰੀ ਕਰਕੇ ਘਰੇ ਲਿਆਈ ਜਾਂਦੇ ਨੇ, ਪਤਾ ਨਹੀਂ ਕੀ ਕੁਛ ਕੀਤਾ ਹੋਣਾ ਹਲੇ। ਇਹ ਬਦਲਾਅ ਹੈ ਤੁਹਾਡਾ। ਹਲੇ ਵੀ ਪੰਜਾਬ ਦੇ ਲੋਕੋ ਝੁਕਦੇ ਪਾਲੜੇ ਵੱਲ ਨਾ ਤੁਰਿਆ ਕਰੋ। ਜਦੋਂ ਕੋਈ ਮੂਵਮੈਂਟ ਸ਼ੁਰੂ ਹੁੰਦੀ ਹੈ, ਥੋੜਾ ਬਹੁਤਾ ਉਹਦੀ ਰਿਸਰਚ ਕਰ ਲਿਆ ਕਰੋ, ਨਾ ਭੇਡਾਂ ਬਣ ਕੇ ਪਿੱਛੇ ਤੁਰਿਆ ਕਰੋ। ਉਹ ਕਿਸੇ ਨੇ ਸਵਾਲ ਕੀਤਾ ਸੀ ਸਕੂਲ ਦੇ ਵਿੱਚ, ਕਹਿੰਦੇ ਟੀਚਰ ਨੇ ਕਲਾਸ ਪੂਰੀ ਬਹਾ ਲਈ, ਕਹਿਣ ਲੱਗੇ ਬੇਟਾ ਜੇ ਸੌ ਭੇਡ ਵਿੱਚੋਂ ਇੱਕ ਭੇਡ ਬਾਹਰ ਕੱਢ ਦਈਏ, ਪਿੱਛੇ ਕਿੰਨੀਆਂ ਰਹਿ ਗਈਆਂ?
ਬਹੁਤੇ ਬੱਚਿਆਂ ਨੇ ਉਂਗਲ ਖੜ੍ਹੀ ਕਰਤੀ, ਹੱਥ ਖੜ੍ਹਾ ਕਰਤਾ ਕਿ ਪਿੱਛੇ ਨੜਿਨਵੇਂ ਰਹਿ ਗਈਆਂ ਜੀ। ਇੱਕ ਆਜੜੀ ਦਾ ਬੱਚਾ ਬੈਠਾ ਸੀ, ਉਹ ਕਹਿੰਦਾ ਜੀ ਮਾਸਟਰ ਜੀ ਤੁਹਾਡਾ ਸਵਾਲ ਗਲਤ ਹੈ। ਕਹਿੰਦਾ ਕਿਉਂ? ਕਹਿੰਦਾ ਭੇਡਾਂ ਨਾ ਕਹੋ, ਤੁਸੀਂ ਇਹ ਕਹੋ ਵੀ ਸੌ ਚੋਂ ਇੱਕ ਕੱਢ ਕੇ ਕਿੰਨੇ ਰਹਿ ਗਏ, ਫਿਰ ਤਾਂ ਕਹਿੰਦਾ ਨੜਿਨਵੇਂ ਰਹਿ ਜਾਣਗੇ। ਜੇ ਕਹਿੰਦਾ ਤੁਸੀਂ ਕਿਹਾ ਵੀ ਭੇਡਾਂ ਸੌ ਵਿੱਚੋਂ ਇੱਕ ਕੱਢ ਕੇ ਕਿੰਨੀਆਂ ਰਹਿ ਗਈਆਂ, ਫਿਰ ਕਹਿੰਦਾ ਤੁਹਾਡਾ ਸਵਾਲ ਗਲਤ ਹੈ। ਮਾਸਟਰ ਕਹਿੰਦਾ ਕਿਉਂ? ਕਹਿੰਦਾ ਜਦੋਂ ਇੱਕ ਬਾੜੇ ਵਿੱਚ ਸੌ ਭੇਡਾਂ ਵਿੱਚੋਂ ਇੱਕ ਭੇਡ ਨੂੰ ਬਾੜੇ ਵਿੱਚੋਂ ਬਾਹਰ ਕੱਢੋਗੇ ਨਾ, ਉਦੋਂ ਸਾਰੀਆਂ ਉਹ ਇੱਕ ਭੇਡ ਦੇ ਪਿੱਛੇ ਜਾਣਗੀਆਂ। ਇਹ ਐਵੇਂ ਨਹੀਂ ਕਹਾਵਤਾਂ ਬਣੀਆਂ ਹੋਈਆਂ, ਇਹ ਸੱਚ ਹੈ। ਅਸੀਂ ਪੰਜਾਬ ਦੇ ਲੋਕ ਭੇਡਾਂ ਦੀ ਤਰ੍ਹਾਂ ਜਿੱਧਰ ਇੱਕ ਭੇਡ ਤੁਰਦੀ ਹੈ, ਅਸੀਂ ਸਾਰੇ ਭੇਡਾਂ ਬਣ ਕੇ ਉਹਦੇ ਪਿੱਛੇ ਤੁਰਦੇ ਹਾਂ। ਆਹ ਬਦਲਾਅ ਭੇਡਾਂ ਨੇ ਕੀਤਾ ਸੀ। ਜਿਹੜੇ ਬੰਦੇ ਅੱਜ ਘਨੌਰ, ਜਾਣੀ ਕਿ ਗੁਰਲਾਲ ਘਨੌਰ ਵਰਗੇ ਐਮ ਐਲ ਏ ਬਣ ਕੇ ਵੀ ਟਰੈਕਟਰ ਤੇ ਟਰਾਲੀਆਂ ਚੋਰੀ ਕਰੀ ਜਾਂਦੇ ਆ, ਸ਼ਰੇਆਮ ਫੜੇ ਗਏ ਘਰ ਦੇ ਵਿੱਚੋਂ। ਇਹ ਬਦਲਾਅ ਹੈ ਸਾਡਾ। ਹੋਰ ਕਰ ਲਿਓ ਬਦਲਾਅ ਇਹੋ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।